ਇੰਸਪੈਕਟਰ ਨੇ ਦੇ ਦੇ, ਕਹਿੰਦਾ 50 ਉਹਨੂੰ ਦੇਣਾ ਵਾ ਇੰਸਪੈਕਟਰ ਨੇ। ਕਰਕੇ ਫਿਰ ਅਸੀਂ ਬਹਾਨਾ ਬਣਾਇਆ, ਹੋਰ ਕੀ ਕਰਾਂਗੇ। ਕਹਿੰਦਾ ਉਹਨੂੰ ਫੋਨ ਕਰਦਾ ਭਾਈ ਸਾਹਿਬ ਨੂੰ, ਆ ਕੇ ਪੈਸੇ ਲੈ ਕੇ ਜਾ।
ਜੀ ਹਾਂ, ਜਦੋਂ ਕਿਸਾਨ ਦੀ ਫਸਲ ਮੰਡੀਆਂ 'ਚ ਪਹੁੰਚਦੀ ਹੈ, ਜਦੋਂ ਕਿਸਾਨ ਦਾ ਝੋਨਾ ਮੰਡੀਆਂ 'ਚ ਪਹੁੰਚਦਾ ਹੈ, ਤਾਂ ਕਈ ਏਜੰਸੀਆਂ ਦੀ ਜ਼ਿੰਮੇਵਾਰੀ ਤੈਅ ਹੁੰਦੀ ਹੈ। ਕਈ ਵੱਡੇ ਵੱਡੇ ਅਧਿਕਾਰੀਆਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਕਿ ਸਭ ਕੁਝ ਸਹੀ ਢੰਗ ਦੇ ਨਾਲ ਨਿਯਮ ਕਾਇਦੇ ਕਾਨੂੰਨਾਂ ਦੇ ਮੁਤਾਬਕ ਚੱਲੇ, ਕਿਸਾਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪਰ ਹੁੰਦਾ ਇਸ ਤੋਂ ਉਲਟ ਹੈ। ਇਲਜ਼ਾਮ ਤਾਂ ਇਹੋ ਨੇ।
ਇੰਸਪੈਕਟਰ ਨੇ ਦੇ ਦੇ, ਕਹਿੰਦਾ 50 ਉਹਨੂੰ ਦੇਣਾ ਵਾ ਇੰਸਪੈਕਟਰ ਨੇ।
ਝੋਨੇ ਦੇ ਸੀਜ਼ਨ ਦੌਰਾਨ ਕਿਵੇਂ ਕੇਂਦਰ ਤੇ ਸੂਬਾ ਸਰਕਾਰ ਵਿਚਾਲੇ ਚੱਲ ਰਹੀ ਖਿੱਚੋਤਾਣ 'ਚ ਕਿਸਾਨ ਖੱਜਲ ਖਵਾਰ ਹੋਏ, ਉਹ ਤਾਂ ਸਭ ਨੇ ਵੇਖਿਆ। ਪਰ ਕਿਸਾਨਾਂ ਜਾਂ ਆੜ੍ਹਤੀਆਂ ਦੇ ਨਾਲ ਕਿਵੇਂ ਧੱਕਾ ਹੁੰਦਾ ਹੈ, ਇਹ ਸਮਝਾਉਣ ਤੋਂ ਪਹਿਲਾਂ ਤੁਹਾਨੂੰ ਕੁਝ ਦਸਤਾਵੇਜ਼ ਵਿਖਾਉਣੇ ਜ਼ਰੂਰੀ ਨੇ। ਇਹ ਹੈ ਸਾਲ 2024-25 ਦੀ ਝੋਨੇ ਦੀ ਖਰੀਦ ਪਾਲਿਸੀ, ਜਿਸ 'ਚ ਖਰੀਦ ਕਿਵੇਂ, ਕਿਹੜੇ ਪੈਮਾਨਿਆਂ ਤੇ, ਕਿੰਨੀ MSP ਤੇ ਕਿਸ ਢੰਗ ਦੇ ਨਾਲ ਹੋਣੀ ਹੈ, ਉਸ ਦੇ ਬਾਰੇ ਲਿਖਿਆ ਹੈ। ਹੁਣ ਇਸ ਦਸਤਾਵੇਜ਼ ਨੂੰ ਵੇਖੋ। ਪਾਲਿਸੀ ਦਾ ਪੁਆਇੰਟ ਨੰਬਰ 12, ਬੋਰੀਆਂ ਦੀ ਚੁਕਾਈ ਤੇ ਢੋਆ ਢੁਆਈ ਸੰਬੰਧੀ ਇਸ 'ਚ ਲਿਖਿਆ ਗਿਆ ਹੈ। ਇਸ 'ਚ ਸਾਫ਼ ਲਿਖਿਆ ਹੈ ਕਿ ਮੰਡੀਆਂ 'ਚ ਖਰੀਦ ਹੋਏ ਝੋਨੇ ਦੀ ਭਰਾਈ ਤੋਂ ਬਾਅਦ 72 ਘੰਟਿਆਂ ਅੰਦਰ ਅੰਦਰ ਏਜੰਸੀ ਯਾਨੀ ਕਿ ਖਰੀਦ ਕਰਨ ਵਾਲੇ ਸ਼ੈਲਰ ਮਾਲਕ ਨੂੰ ਝੋਨਾ ਮੰਡੀਆਂ 'ਚੋਂ ਚੁੱਕਣਾ ਹੋਵੇਗਾ। ਪਰ ਇਲਜ਼ਾਮ ਇਹ ਨੇ ਕਿ ਸ਼ੈਲਰ ਮਾਲਕ ਝੋਨੇ ਦੀ ਭਰਾਈ ਤੋਂ ਬਾਅਦ ਵੀ ਕਈ ਕਈ ਦਿਨ ਤੱਕ ਆੜ੍ਹਤੀ ਕੋਲੋਂ ਝੋਨਾ ਨਹੀਂ ਚੁੱਕਦੇ, ਯਾਨੀ ਕਿ ਲਿਫਟਿੰਗ ਨਹੀਂ ਕਰਦੇ। ਇਸ ਤੋਂ ਇਲਾਵਾ ਪਾਲਿਸੀ ਦੇ ਪੁਆਇੰਟ ਨੰਬਰ 13 'ਚ ਲਿਖਿਆ ਹੈ ਕਿ ਖਰੀਦ ਸੀਜ਼ਨ 2024-25 ਦੌਰਾਨ ਖਰੀਦ ਕੀਤੇ ਜਾਣ ਵਾਲੇ ਝੋਨੇ ਦੀ ਅਦਾਇਗੀ ਆਨਲਾਈਨ ਵਿਧੀ ਦੇ ਨਾਲ ਕੀਤੀ ਜਾਵੇਗੀ, ਜਿਸ ਅਨੁਸਾਰ ਝੋਨੇ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਅਦਾਇਗੀ ਸਿੱਧੇ ਕਿਸਾਨਾਂ ਦੇ ਖਾਤਿਆਂ 'ਚ ਆਨਲਾਈਨ ਕੀਤੀ ਜਾਵੇਗੀ। ਪਰ ਇਲਜ਼ਾਮ ਇਹ ਨੇ ਕਿ ਕੀਤਾ ਧੱਕਾ ਜਾਂਦਾ ਹੈ, ਸਰਕਾਰ ਦੇ ਦਾਅਵਿਆਂ ਤੋਂ ਉਲਟ ਹੁੰਦਾ ਹੈ, ਕੱਟ ਲਾਏ ਜਾਂਦੇ ਨੇ, ਜਦਕਿ ਸਰਕਾਰ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜੇਕਰ ਧੱਕਾ ਕੀਤਾ ਗਿਆ, ਕੱਟ ਲਾਏ ਗਏ ਤਾਂ ਕਾਰਵਾਈ ਹੋਵੇਗੀ। ਪਰ ਇਲਜ਼ਾਮ ਇਹ ਨੇ ਕਿ ਕੱਟ ਧੜਾ ਧੜ ਲਾਏ ਗਏ। ਕੱਟ ਕਿਵੇਂ ਲਗਾਇਆ ਜਾਂਦਾ ਹੈ, ਇਹ ਤੁਸੀਂ ਇੱਕ ਆੜ੍ਹਤੀ ਦੇ ਮੂੰਹੋਂ ਹੀ ਸੁਣੋ।
ਇਸ ਸਾਲ ਪੈਡੀ ਸੀਜ਼ਨ ਦੌਰਾਨ ਸਾਡੇ ਸੁੱਕੇ ਝੋਨੇ ਦੇ ਉੱਤੇ ਵੀ ਕੱਟ ਲਗਾਇਆ ਗਿਆ ਤੇ ਪਤਾ ਕਰਨ ਤੇ ਜਦੋਂ ਪਤਾ ਲੱਗਿਆ ਕਿ ਉਹ ਸੈਲਰ ਵਾਲੇ ਕਹਿੰਦੇ ਸੈਲਰ ਵਾਲਿਆਂ ਨੇ ਜਿਹੜਾ ਉਹ ਕੱਟ ਉਹਨਾਂ ਨੇ ਲਾਇਆ। ਤੇ ਫਿਰ ਅਸੀਂ ਆੜ੍ਹਤੀ ਸਾਹਿਬ ਦੇ ਸੰਪਰਕ ਵਿੱਚ, ਜਿੱਥੇ ਅਸੀਂ ਸੰਧੂ ਕਮਿਸ਼ਨ ਏਜੰਟ, ਇਹਨਾਂ ਨੂੰ ਝੋਨਾ ਵੇਚਿਆ ਸੀ ਤੇ ਇਹਨਾਂ ਨੇ ਸਾਨੂੰ ਇਹੋ ਗੱਲ ਕਹੀ ਕਿ ਜਿਹੜਾ ਝੋਨਾ ਹੈ ਉਹ ਤੁਹਾਡਾ ਬਿਲਕੁਲ ਸੁੱਕਾ ਸੀ ਤੇ ਉਹ ਤੇ ਜਿਹੜਾ ਕੱਟ ਸੈਲਰ ਵੱਲੋਂ ਹੀ ਲਗਾਇਆ ਗਿਆ। ਤੇ ਆਹ ਸਾਡੇ ਨਾਲ ਸਾਡੇ ਆੜ੍ਹਤੀਆ ਸਾਹਿਬ ਖੜੇ ਨੇ।
ਇਸ ਵਾਰ ਝੋਨਾ ਜਿਹੜਾ ਸਾਡੇ ਮੰਡੀਆਂ 'ਚ ਆਇਆ ਪਰ ਚੁੱਕਿਆ ਨਹੀਂ ਗਿਆ। ਉਹਦੇ ਕਰਕੇ ਲਿਫਟਿੰਗ 'ਚ ਜੋ ਸੈਲਰ ਵਾਲੇ ਕਹਿੰਦੇ ਸੀ ਕਿ ਅਸੀਂ ਕੱਟ ਤੋਂ ਬਗੈਰ ਝੋਨਾ ਨਹੀਂ ਲੈਣਾ। ਸਾਡਾ ਝੋਨਾ ਭੁਲੱਥ ਮੰਡੀ 'ਚੋਂ ਕੇਪੀ ਰਾਈਸ ਉਦਯੋਗ ਸਮਿਤੀ ਧੂਰੀ 'ਚ ਗਿਆ। ਉਹਨਾਂ ਨੇ ਸਾਨੂੰ ਕੱਟ ਲਾ ਕੇ ਤੇ ਪੇਮੈਂਟ ਸਾਡੇ ਕੋਲ ਕੈਸ਼ ਲੈ ਕੇ ਗਏ। ਉਹਦੇ ਸਾਡੇ ਬਕਾਇਆ ਸਾਡੇ ਕੋਲ ਗੇਟ ਪਾਸ ਵੀ ਆ ਵੀ ਉਹਨਾਂ ਨੇ ਸੈਲਰੀ ਸਾਡਾ ਝੋਨਾ ਜਿੰਨਾ ਲੱਗਿਆ ਉਹ ਕੱਟ ਲਾ ਕੇ ਸਾਡੇ ਕੋਲ ਕੈਸ਼ ਪੇਮੈਂਟ ਲੈ ਕੇ ਗਿਆ, ਜਿੰਨੀ ਵੀ ਲੈ ਕੇ ਗਿਆ। ਤੇ ਇੱਕ ਦੋ ਸੀਗੇ ਉਹਨਾਂ ਦੇ ਆਏ ਆਦਮੀ, ਇੱਕ ਧਨਵੰਤ ਸੀ, ਇੱਕ ਅਨਿਲ ਬੰਸਲ ਕਰਕੇ ਸੀ। ਉਹ ਸਾਡੇ ਅਨਿਲ ਬੰਸਲ ਦੇ ਅਕਾਊਂਟ 'ਤੇ ਪੈਸੇ ਵੀ ਗਏ ਆ ਤੇ ਬਾਕੀ ਉਹਨਾਂ ਦੀ ਵੀਡੀਓ ਪ੍ਰੂਫ ਵੀ ਮੈਂ ਦਿੱਤੇ ਆ। ਉਹਨਾਂ ਦੇ ਧਨਵੰਤ ਮੇਰੇ ਕੋਲ ਜਿੰਨੇ ਵੀ ਪੈਸੇ ਲੈ ਕੇ ਗਿਆ।
ਜਿਸ ਵੀਡੀਓ ਪ੍ਰੂਫ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿਸ ਨੂੰ ਲੈ ਕੇ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਵੇਂ ਕੱਟ ਲਾ ਕੇ ਕਿਸਾਨਾਂ ਦੇ ਕੋਲੋਂ ਜਾਂ ਇਹ ਗੰਭੀਰ ਇਲਜ਼ਾਮ ਲਗਾਉਣ ਵਾਲੇ ਇਸ ਆੜ੍ਹਤੀ ਦੇ ਕੋਲੋਂ ਪੈਸੇ ਲਏ ਗਏ।
44,637 ਹੋ
50,000 ਦਿੱਤਾ ਜਿਹੜਾ ਕੱਟ
ਹਾਂ, ਉਹ ਕਟਾ ਉੱਪਰ ਉਹੀ ਲੈਤਾ ਸੀਗਾ, ਉਹ ਕਟਾ ਦੇਣਾ 50,000 ਰੁਪਇਆ।
ਹਾਂ,
50,000 ਲੈ ਲਿਆ ਸੀ ਉਹਨੇ।
ਠੀਕ ਹੈ।
5360 ਰੁਪਏ ਮੇਰੇ ਕਿੰਨੀ ਬਣ ਗਏ, ਠੀਕ ਹੈ ਜੀ।
ਨਹੀਂ, 5300 ਇਹ ਕੀ ਕੀ ਕੱਟਿਆ?
ਮੈਂ ਤੁਹਾਨੂੰ ਦੱਸਦਾ, ਆਹ ਤਾਂ ਆਪਣੇ ਉਹ ਹੋ ਗਿਆ, ਠੀਕ ਹੈ ਨਾ, ਤੇ ਡਿਫਰੈਂਸ ਹੋ ਗਿਆ, ਆਹ ਆਪਣਾ ਹੋ ਗਿਆ ਬਾਰਦਾਨਾ ਜੋ ਤੁਹਾਡਾ, ਠੀਕ ਹੈ ਨਾ।
ਬਾਰਦਾਨਾ। ਹਾਂ ਹਾਂ ਹਾਂ, ਬਾਰਦਾਨਾ, ਹਾਂ।
ਉਹ ਤੋਂ ਮਗਰੋਂ ਇੰਨੇ ਬਚ ਗਏ ਆ, 1650 100 ਰੁਪਏ ਦੇ ਪੈ ਗਏ 75 ਕਿਲੋ ਦੇ।
ਅੱਛਾ।
ਇਲਜ਼ਾਮ ਇਹ ਨੇ ਕਿ ਕਈ ਦਿਨਾਂ ਤੱਕ ਲਿਫਟਿੰਗ ਨਾ ਹੋਣ ਦੇ ਕਾਰਨ ਫਸਲ ਦਾ ਮੋਇਸਚਰ, ਜੋ ਕਿ ਫਸਲ ਬੋਰੀਆਂ 'ਚ ਬੰਦ ਕੀਤੇ ਜਾਣ ਸਮੇਂ ਹੁੰਦਾ ਹੈ, ਉਹ ਉਸ ਨਾਲੋਂ ਘਟ ਜਾਂਦਾ ਹੈ। ਇਸ ਤੋਂ ਬਾਅਦ ਮੋਇਸਚਰ ਘਟਣ ਕਾਰਨ ਬੰਦ ਗੱਟਿਆਂ ਦਾ ਭਾਰ ਘਟਿਆ ਦੱਸ ਕੇ ਕੱਟ ਲਾਏ ਜਾਂਦੇ ਨੇ ਜਾਂ ਸਿੱਧੇ ਤੌਰ ਤੇ ਹੀ ਕਹਿ ਦਿੱਤਾ ਜਾਂਦਾ ਹੈ ਕਿ ਫਸਲ ਦੀ ਲਿਫਟਿੰਗ ਕੱਟ ਲਾ ਕੇ ਹੀ ਕੀਤੀ ਜਾਵੇਗੀ। ਜੀ ਹਾਂ, ਇਲਜ਼ਾਮ ਤਾਂ ਇਹੋ ਲਾਏ ਜਾ ਰਹੇ ਨੇ, ਜਦਕਿ ਸਰਕਾਰੀ ਹਦਾਇਤਾਂ ਮੁਤਾਬਕ ਫਸਲ ਦੀ ਝੋਨੇ ਦੀ ਭਰਾਈ ਤੋਂ ਬਾਅਦ ਦੀ ਸਾਰੀ ਜ਼ਿੰਮੇਵਾਰੀ ਸ਼ੈਲਰ ਮਾਲਕ ਦੀ ਹੁੰਦੀ ਹੈ, ਨਾ ਕਿ ਆੜ੍ਹਤੀ ਜਾਂ ਕਿਸਾਨਾਂ ਦੀ। ਹੁਣ ਇਸ ਨੂੰ ਸਰਕਾਰ ਦੀ ਨਲਾਇਕੀ, ਸਰਕਾਰ ਪ੍ਰਸ਼ਾਸਨ ਦਾ ਫੇਲਿਅਰ ਨਾ ਕਹੀਏ ਤਾਂ ਕੀ ਕਹੀਏ? ਇਸ ਨੂੰ ਸਿੱਧਾ ਸਿੱਧਾ ਧੱਕਾ ਨਾ ਕਹੀਏ ਤਾਂ ਕੀ ਕਹੀਏ? ਦੱਸੋ ਕਿ ਕੀ ਸਮਝੀਏ?
ਇਸ ਵਾਰ ਝੋਨੇ ਦੇ ਸੀਜ਼ਨ 'ਚ ਜਿਹੜਾ ਲਿਫਟਿੰਗ ਦੇ ਦੌਰਾਨ ਸਾਨੂੰ ਬਹੁਤ ਪਰੇਸ਼ਾਨ ਕੀਤਾ ਗਿਆ। ਸਾਡੀ ਆੜ੍ਹਤ ਭੁਲੱਥ ਮੰਡੀ 'ਚ ਸੰਧੂ ਟ੍ਰੇਡਿੰਗ ਕੰਪਨੀ ਆ ਤੇ ਉੱਥੇ ਲਿਫਟਿੰਗ ਦੇ ਦੌਰਾਨ ਸਾਨੂੰ ਸੈਲਰ ਵਾਲਿਆਂ ਵੱਲੋਂ ਵੀ ਬਹੁਤ ਖੱਜਲ ਖੁਆਰ ਕੀਤਾ ਗਿਆ ਪਹਿਲਾਂ ਤਾਂ, ਤੇ ਬਾਅਦ 'ਚ ਫਿਰ ਉਹਨਾਂ ਨੇ 135 ਰੁਪਏ ਦੇ ਕੱਟ ਦੇ ਹਿਸਾਬ ਨਾਲ ਸਾਡੇ ਨਾਲ ਕਰਕੇ ਤੇ ਲਿਫਟਿੰਗ ਕਰਵਾਈ ਤੇ ਉਹ ਕੱਟ ਸਾਰਾ ਜ਼ਿਮੀਂਦਾਰਾਂ ਨੂੰ ਉਹਨਾਂ ਦੀ MSP ਦੇ ਵਿੱਚੋਂ 2320 ਰੁਪਏ ਦੇ ਵਿੱਚੋਂ ਕੱਟਿਆ ਗਿਆ ਤੇ ਉਹ ਕੱਟ ਕੇ ਜ਼ਿਮੀਂਦਾਰਾਂ ਨੂੰ ਪੇਮੈਂਟ ਹੋਈ ਆ। ਉਹ ਜੋ ਵੀ ਪੈਸਾ ਸਾਰਾ ਸੈਲਰ ਵਾਲਿਆਂ ਵੱਲੋਂ ਲਿਆ ਗਿਆ, ਸਾਡੇ ਕੋਲੋਂ ਕੈਸ਼ ਪੇਮੈਂਟ ਲਿਆ ਗਈ। ਸਾਡਾ ਝੋਨਾ ਭੁਲੱਥ ਮੰਡੀ ਚੋਂ ਆਰਓ ਲੱਗੇ ਸੀਗੇ ਕੇਪੀ ਰਾਈਸ ਧੂਰੀ, ਉੱਥੇ ਗਿਆ ਤੇ ਉਹਨਾਂ ਨੇ ਦੋ ਵਰਕਰ ਸੀਗੇ ਸ਼ਾਇਦ ਧਨਵੰਤ ਇੱਕ ਤੇ ਇੱਕ ਅਨਿਲ ਬੰਸਲ, ਉਹਨਾਂ ਦੇ ਅਕਾਊਂਟ 'ਚ ਵੀ ਪੈਸੇ ਗਏ ਆ ਤੇ ਜੋ 4.5 ਲੱਖ ਦੇ ਕਰੀਬ ਕੈਸ਼ ਪੇਮੈਂਟ ਉਹਨਾਂ ਦੇ ਸਾਡੇ ਕੋਲੋਂ ਲੈ ਕੇ ਗਿਆ।
ਜਿਹੜਾ ਇਹ ਧੂਰੀ ਤੋਂ ਮਾਮਲਾ ਸਾਹਮਣੇ ਆਇਆ ਹੈਗਾ, ਕੇਪੀ ਰਾਈਸ ਮਿਲ ਦਾ ਇਹ ਵੱਡੇ ਘਪਲੇ ਹੋਏ ਨੇ। ਪੰਜਾਬ ਦੇ ਅੰਦਰ ਕਿਸਾਨਾਂ ਨੂੰ 20-20 ਦਿਨ, ਮਹੀਨਾ ਮਹੀਨਾ ਮੰਡੀਆਂ ਦੇ ਵਿੱਚ ਖੱਜਲ ਖੁਆਰ ਕੀਤਾ ਗਿਆ ਪਹਿਲਾਂ। ਉਸ ਤੋਂ ਬਾਅਦ ਵੀ ਇਹਨਾਂ ਦੀ ਜੀਰੀ ਦਾ ਜਿਹੜੀ ਤਲਾਈ ਨਹੀਂ ਹੋਈ। ਉਸ ਤੋਂ ਬਾਅਦ ਆੜ੍ਹਤੀਆਂ ਦੇ ਥਰੂ ਜਿਹੜੇ ਸੈਲਰ ਮਾਲਕ ਨੇ ਵੀ ਇਹਨਾਂ ਨੇ ਵੱਡੀ ਲੁੱਟ ਕੀਤੀ ਹੈਗੀ। ਇਸ ਗੱਲ ਦੀ ਨਿਖੇਧੀ ਕਰਦੇ ਆਂਗੇ ਵੀ ਇਹ ਜਿਹੜੀ ਸਰਕਾਰ ਹੈਗੀ, ਇਸ ਕੰਮ 'ਚ ਨਾਕਾਮ ਰਹੀ ਹੈਗੀ। ਸਰਕਾਰ ਕਹਿੰਦੀ ਸੀ ਦਾਣਾ ਦਾਣਾ ਚੱਕਾਂਗੇ, ਪਰ ਦਾਣਾ ਦਾਣਾ ਇਹ ਚੱਕਿਆਗਾ ਤੇ ਹੋਰ ਢੰਗ ਨਾਲ ਚੱਕਿਆਗਾ।